ਪੰਜਾਬ 'ਚ ਹੜ੍ਹ ਆਏ ਤਾਂ ਲੋਕਾਂ ਨੇ ਮਦਦ ਲਈ ਸਰਕਾਰ ਵੱਲ ਵੇਖਿਆ, ਪਰ ਸਰਕਾਰ ਉਹ ਤਾਂ ਖੁਦ ਆਪਣੇ ਪੈਸਿਆਂ ਦਾ ਹਿਸਾਬ ਭੁੱਲ ਗਈ। CAG ਦੀ ਰਿਪੋਰਟ ਮੁਤਾਬਕ ਆਪ ਸਰਕਾਰ ਨੇ 12,599 ਕਰੋੜ ਜੋ ਹੜ੍ਹ ਤੇ ਆਪਦਾ ਰਾਹਤ ਲਈ ਆਏ ਸਨ, ਉਹਨਾਂ ਦਾ ਹਿਸਾਬ ਹੀ ਨਹੀਂ ਦਿੱਤਾ। ਨਾ ਵੱਖਰਾ ਖਾਤਾ ਬਣਾਇਆ, ਨਾ ਆਡਿਟ ਕੀਤਾ, ਨਾ ਰਿਪੋਰਟ ਦਿੱਤੀ। ਸਾਰੇ ਪੈਸੇ ਆਮ ਖਰਚਿਆਂ ਵਿੱਚ ਮਿਲਾ ਦਿੱਤੇ। ਤੇ ਜਦੋਂ ਪੁੱਛਿਆ ਗਿਆ ਸੀ ਪੈਸੇ ਕਿੱਥੇ ਗਏ, ਭਗਵੰਤ ਮਾਨ ਨੇ ਕਿਹਾ ਸੀ ਦਿੱਲੀ ਨਹੀਂ ਦੇ ਰਹੀ ਫੰਡ। ਪਰ ਕੇਂਦਰ ਨੇ ਤਾਂ ਕਿਹਾ ਪੈਸੇ ਤਾਂ ਉਪਲਬਧ ਸਨ, ਪਰ ਪੰਜਾਬ ਨੇ ਰੂਲਸ ਫੋਲੋ ਨਹੀਂ ਕੀਤੇ। ਕੇਂਦਰ ਸਰਕਾਰ ਨੇ ਤਾਂ 12,599 ਕਰੋੜ SDRF fund ਵਿੱਚ ਦਿੱਤੇ, ਉੱਪਰੋਂ 1600 ਕਰੋੜ ਦਾ ਸਪੈਸ਼ਲ ਪੈਕੇਜ ਵੀ ਐਲਾਨਿਆ, ਟੀਮ ਵੀ ਭੇਜੀ, ਗਰਾਊਂਡ ਸਰਵੇ ਵੀ ਕੀਤਾ। ਪਰ ਜਦੋਂ ਪੰਜਾਬ ਨੇ ਯੂਟਿਲਾਈਜੇਸ਼ਨ ਸਰਟੀਫਿਕੇਟ ਹੀ ਨਹੀਂ ਦਿੱਤਾ, ਤਾਂ ਸਿਸਟਮ ਦੇ ਅਨੁਸਾਰ ਪੈਸਿਆਂ ਨੂੰ ਰੋਕਿਆ ਗਿਆ। ਹੁਣ ਹੈਰਾਨੀ ਤਾਂ ਵੇਖੋ, ਮਾਨ ਸਰਕਾਰ ਕਹਿੰਦੀ ਅਸੀਂ ਕਰਪਸ਼ਨ ਖਿਲਾਫ ਲੜਾਂਗੇ, ਤੇ ਹੁਣ ਲੋਕ ਕਹਿ ਰਹੇ ਨੇ ਸਾਡੇ ਪੈਸੇ ਕਿੱਥੇ ਗਏ? ਇਹ ਤਾਂ ਸਿਰਫ ਭਗਵੰਤ ਮਾਨ ਹੀ ਦੱਸ ਸਕਦੇ ਨੇ। ਗਵਰਨਰ ਤੋਂ ਲੈ ਕੇ ਮੀਡੀਆ ਤੱਕ ਸਭ ਕਹਿੰਦੇ ਨੇ ਆਪ ਦੀ ਟਰਾਂਸਪੇਰੈਂਸੀ ਸਿਰਫ ਪ੍ਰੈਸ ਕਾਨਫਰੰਸ ਤੱਕ ਸੀ, ਅਸਲ 'ਚ SDRF fund ਬਣ ਗਿਆ ਪੰਜਾਬ ਦਾ ਪਰਸਨਲ ਵਾਲਟ। ਲੋਕਾਂ ਨੂੰ ਚਾਹੀਦੀ ਸੀ ਰਾਹਤ, ਪਰ ਮਿਲੀ ਰਾਜਨੀਤੀ ਤੇ ਬਹਾਨੇ। ਹੜ੍ਹ ਤੋਂ ਵੱਡੀ ਤਰਾਸਦੀ ਸੀ ਹੜ੍ਹ ਬਾਅਦ ਆਈ ਆਰਥਿਕ ਸਮੱਸਿਆ।